ਹਾਂਜੀ, ਕੰਮ ਤਾਂ ਜਿਹੜਾ ਹੈਗਾ ਆਪਣੇ ਬਹੁਤ ਛੋਟਾ ਹੈ ਜੀ, ਤੇ ਪਰ ਖੁਸ਼ੀ ਬਹੁਤ ਜ਼ਿਆਦਾ ਆਪਾਂ ਨੂੰ। ਅੱਜ ਬਹੁਤ ਹੀ ਜ਼ਿਆਦਾ ਮਤਲਬ ਖੁਸ਼ੀ ਮਹਿਸੂਸ ਹੋ ਰਹੀ ਹੈ। ਇੱਕ ਤਾਂ ਘਰੇ ਰੌਣਕ ਲੱਗ ਗਈ, ਦੂਜੀ ਗੱਲ ਇਹ ਹੈ ਵੀ ਕੋਈ ਨਵੀਂ ਚੀਜ਼ ਬਣਦੀ ਹੈ ਤਾਂ ਉਹਦਾ ਚਾਅ ਹੁੰਦਾ ਹੀ ਆਪਾਂ ਨੂੰ, ਹੈ ਨਾ। ਤੇ ਅੱਜ ਆਪਣੇ ਵੀ ਬਈ ਕੰਮ ਮਿਸਤਰੀ ਲੱਗੇ ਪਏ ਨੇ ਤੇ ਚਾਅ ਚੜ੍ਹਿਆ ਫਿਰਦਾ ਹੈਗਾ।
ਨਾਨੀ, ਅੱਜ ਮੈਂ ਸਕੂਲ ਨਹੀਂ ਜਾਂਦਾ।
ਕਿਉਂ, ਕੀ ਗੱਲ, ਸਕੂਲ ਕਿਉਂ ਨਹੀਂ ਜਾਂਦਾ ਤੂੰ?
ਮੈਂ ਵੀ ਇੱਟਾਂ ਚੱਕੂੰਗਾ।
ਲੈ ਦੱਸੋ, ਇਹ ਮਿਸਤਰੀ ਲੱਗਿਆ ਤੇ ਅਰਮਾ ਅਨਮੋਲ ਕਹਿੰਦਾ ਮੈਂ ਵੀ ਸਕੂਲ ਨਹੀਂ ਜਾਂਦਾ, ਕਹਿੰਦਾ ਮਿਸਤਰੀ ਲੱਗਿਆ ਤੇ ਮੈਂ ਮਿਸਤਰੀ ਤੋਂ ਕੰਮ ਕਰਵਾਉਂਗਾ, ਹੈ ਨਾ। ਆਪਾਂ ਆਪਣੀ ਛੱਤ 'ਤੇ ਥੋੜ੍ਹਾ ਜਿਹਾ ਕੰਮ ਕਰਵਾਉਣ ਵਾਲਾ ਸੀਗਾ ਤੇ ਉਹ ਕਰਵਾਉਣ ਲੱਗੇ ਸੀਗੇ, ਤੇ ਚਲੋ ਮੈਂ ਕਿਹਾ ਕੋਈ ਆਪਾਂ ਵੀ ਇੱਥੇ ਬਣਾ ਲਈਏ, ਹੈ ਨਾ, ਛੋਟਾ ਮੋਟਾ ਕਮਰਾ, ਹੈ ਨਾ ਅਨਮੋਲ। ਤੇ ਲਓ ਜੀ, ਮੈਂ ਤੇ ਅਨਮੋਲ ਕੱਢਿਆ ਛੱਤ ਦਾ ਗੇੜਾ, ਤੇ ਛੱਤ ਦਾ ਗੇੜਾ ਕੱਢ ਕੇ ਅਸੀਂ ਆ ਗਏ ਜੀ ਹੁਣ ਥੱਲੇ, ਤੇ ਉਹ ਫੁੱਟਬਾਲ ਪਈ ਆ ਅਨਮੋਲ ਦੀ, ਅਨਮੋਲ ਨੇ ਖੇਡਣਾ ਹੁੰਦਾ।
ਹੂੰ।
ਤੇ ਇੱਧਰ ਆਪਣੇ ਪਿਆ ਜੋਗਰ, ਜਿਹਦੇ ਉੱਤੇ ਆਪਾਂ ਸਵੇਰੇ ਸਵੇਰੇ ਥੋੜ੍ਹਾ ਬਹੁਤਾ ਚਿਰ ਘੁੰਮ ਲਈਦਾ ਹੈਗਾ। ਲਓ ਜੀ, ਆਪਣੇ ਮੁੰਡਾ ਲੱਗ ਗਿਆ ਇੱਟਾਂ ਚੱਕਣ। ਦੇਖ ਅਨਮੋਲ, ਆਹ ਦੇਖ ਕਿਵੇਂ ਚੱਕਦਾ ਅਨਮੋਲ, ਦੇਖ ਦੇਖ ਇਹਦੇ ਇਹਦੀ ਨਾ ਮੁੰਡੇ ਦਾ ਦੇਖੋ ਤੁਸੀਂ ਕਿਵੇਂ ਸਿਸਟਮ ਹੈ ਜੀ, ਇਕੱਠੀਆਂ ਵੀਹ ਵੀਹ ਤੀਹ ਤੀਹ ਇੱਟਾਂ ਲੈ ਕੇ ਜਾਂਦਾ ਹੈਗਾ, ਨਹੀਂ ਤਾਂ ਦੋ ਦੋ ਚਾਰ ਚਾਰ ਮਸਾਂ ਅੱਜ ਕੱਲ੍ਹ ਚੱਕਦੇ ਨੇ, ਤੇ ਇਹ ਬਈ ਬਹੁਤ ਇੱਟਾਂ ਚੱਕਦਾ ਹੈਗਾ।
ਹੂੰ।
ਅਨਮੋਲ ਕੇ ਕਮਰਾ ਪਿਆ ਸੀ ਉਦੋਂ ਵੀ, ਅਨਮੋਲ ਤੁਹਾਡੇ ਕਮਰੇ ਵੇਲੇ ਵੀ ਇਹੀ ਆਇਆ ਸੀਗਾ, ਹਨਾ?
ਹਾਂ, ਸ਼ਾਇਦ ਆਹੀ ਅੰਕਲ ਆਏ ਸੀ।
ਹਨਾ, ਹਾਂ ਇਹੀ ਆਇਆ ਸੀ ਨਾ, ਹਾਂ। ਤੇ ਆਹ ਦੇਖੋ ਜੀ ਤੁਸੀਂ, ਹੁਣ ਆਪਾਂ ਵੀ ਇੱਟਾਂ ਇਹ ਚੱਕੀ ਜਾਂਦੇ ਨੇ, ਤਾਂ ਰੱਖੀ ਜਾਂਦੇ ਨੇ ਉੱਤੇ। ਕਮਰਾ ਬਣਾਉਣਾ ਹੈਗਾ ਇੱਕ, ਤੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਤਿਆਰ ਹੋਈ ਜਾਂਦਾ ਹੈਗਾ। ਬਸ ਮਾੜਾ ਮੋਟਾ ਜਿਹਾ ਕੀਤਾ ਹੈਗਾ ਜੀ, ਠੱਪ ਚੰਡ ਜੀ, ਬਾਹਲਾ ਤਾਂ ਨਹੀਂ ਆਪਾਂ ਕੀਤਾ। ਬਾਹਲਾ ਆਪਾਂ ਕਰਕੇ ਕੀ ਕਰਨਾ, ਸਾਨੂੰ ਦੋ ਕਮਰੇ ਹੈਗੇ ਨੇ, ਮੁੱਕਦੇ ਨਹੀਂ ਹੈਗੇ, ਦੋ ਚਾਰ ਜਿਹੜੇ ਹੈਗੇ ਨੇ, ਤੇ ਬਾਹਲੇ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ। ਇੰਨੇ ਦੀ ਸਫਾਈ ਹੋ ਜੇ ਇੰਨਾ ਹੀ ਬਹੁਤ ਹੈ, ਹਨਾ, ਬਾਹਲਾ ਲੋਟ ਨਹੀਂ ਆਉਂਦਾ ਹੈਗਾ। ਤੇ ਦੇਖੀ ਨਾ ਹੁਣ ਇਹ ਮੁੰਡੇ ਨੇ ਕੀ ਕੀਤਾ ਜੀ, ਤੁਹਾਨੂੰ ਦਿਖਾਵਾਂਗੇ ਤਰੀਕਾ ਵੀ ਕਿਹੜੇ ਲੋਟ ਚੱਕੂਗਾ। ਅਨਮੋਲ ਦੇਖੀ ਜਾਈ ਤੂੰ ਹੁਣ, ਆਹ ਦੇਖ ਹੁਣ ਤੂੰ ਇਹਨੇ ਗੱਟੇ ਦੇ ਵਿੱਚ ਉਹ ਪਾਈਪ ਜੀ ਫਸਾ ਲਈ ਨਾ, ਹੁਣ ਇਹ ਪਾਈਪ ਜੀ ਫਸਾ ਕੇ ਇਹ ਗੱਟਾ ਰੱਖੂਗਾ, ਗੱਟੇ ਦੇ ਉੱਤੇ ਇੱਟਾਂ ਧਰ ਕੇ ਦੇਖੋ ਕਿਹੜੇ ਤਰੀਕੇ ਨਾਲ ਚੱਕੂਗਾ।
ਹਾਂ।
ਪਤਾ ਤੈਨੂੰ ਕਿਹੜੇ ਤਰੀਕੇ ਨਾਲ ਚੱਕੂਗਾ ਇਹ?
ਹਾਂ।
ਅੱਛਾ, ਤੂੰ ਦੇਖਿਆ?
ਹੂੰ ਹੂੰ ਦੇਖਿਆ।
ਤੂੰ ਚੱਕ ਲੇਗਾ ਇੰਨੀਆਂ ਇੱਟਾਂ?
ਨਾ।
ਤੇਤੋਂ ਤਾਂ ਨਹੀਂ ਚੱਕੀਆਂ ਜਾਂਦੀਆਂ ਨਾ, ਆਪਾਂ ਛੋਟਾ ਹਜੇ, ਹੈ ਨਾ, ਛੋਟਾ ਹੈ।
ਨਹੀਂ, ਮੈਂ ਛੋਟਾ ਛੋਟਾ
ਹਾਂ, ਤੂੰ ਤਰੀਕਾ ਦੇਖੀ ਇਹਦਾ, ਮਿੰਟ 'ਚ ਹੀ ਇਹ ਇੱਟਾਂ ਜਿਹੀਆਂ ਢੋ ਦੂਗਾ। ਗਿਆਰਾਂ ਵਜੇ ਨੂੰ ਤਾਂ ਮੈਨੂੰ ਲੱਗਦਾ ਇਹ ਸਾਰਾ ਕੰਮ ਨੱਕੀ ਕਰ ਦੂਗਾ ਸ਼ਾਇਦ ਇੱਥੋਂ ਇੱਟਾਂ ਵਾਲਾ, ਹਨਾ। ਗਿਆਰਾਂ ਵਜੇ ਨੂੰ ਤਾਂ ਇਹ ਲਾ ਦੂਗਾ ਲੇਖੇ ਇੱਟਾਂ ਉੱਟਾਂ ਜਿਹੀਆਂ ਸਾਰੀਆਂ, ਸਵੇਰੇ ਫੇਰ ਆਊਗਾ ਮੈਨੂੰ ਲੱਗਦਾ ਇਹ। ਆਹ ਲਓ ਜੀ, ਹੁਣ ਇਹਨੇ ਇੱਟਾਂ ਦੀ ਲਾ ਲਈ ਥਈ। ਇਹਦੀਆਂ ਜੀ ਵੀਹ ਇੱਟਾਂ ਨੇ, ਵੀਹ ਇੱਟਾਂ ਆਹ ਗਿਣੀਆਂ ਨੇ ਅਸੀਂ, ਵੀਹ ਇੱਟਾਂ ਦੀ ਇਹਨੇ ਥਈ ਜੀ ਲਾ ਕੇ ਨਾ, ਤੇ ਹੁਣ ਇਹ ਮੈਨੂੰ ਲੱਗਦਾ ਪਤਾ ਨਹੀਂ ਕਿਹੜੇ ਤਰੀਕੇ ਨਾਲ, ਅੱਛਾ ਇਸ ਤਰੀਕੇ ਨਾਲ ਇਹ ਉਹ ਲਾ ਲੈਂਦਾ ਅਨਮੋਲ। ਆਹ ਦੇਖ, ਦੇਖੋ ਜੀ ਚੱਕਦਾ, ਦੇਖੋ ਜਾਂਦਾ ਭੱਜਿਆ, ਸਪੀਟੋ ਸਪੀਟ ਜਾਂਦਾ ਹੈਗਾ। ਆਹ ਲਓ ਜੀ, ਪੌੜੀਆਂ ਚੜ੍ਹ ਗਿਆ। ਮੈਂ ਕਹਿੰਦੀ ਹਾਂ ਵਾਰੀ ਵਾਰੀ ਪੌੜੀਆਂ ਚੜ੍ਹਨਾ ਉਤਰਾ, ਹਾਂ ਉਤਰਨਾ, ਬਸ ਉਹ ਐਕਸਰਸਾਈਜ਼ ਹੋ ਜਾਂਦੀ ਹੈਗੀ ਆ। ਦੇਖੋ ਤੁਸੀਂ ਫਟਾਫਟ ਫਟਾਫਟ ਇਹ ਕਰਦਾ ਕੰਮ। ਇਹ ਦੱਸੀ ਜਾਂਦਾ, ਕਹਿੰਦਾ ਆਂਟੀ ਮੈਂ ਇੰਨੀਆਂ ਇੱਟਾਂ ਚੱਕ ਲੈਂਦਾ ਤੇ ਇੰਨੀਆਂ ਇੱਟਾਂ ਚੱਕ ਕੇ ਮੈਂ ਲੈ ਜਾਂਦਾ ਹੁੰਦਾ, ਹਨਾ। ਤੇ ਆਹ ਦੇਖੋ ਅਨਮੋਲ, ਆਹ ਦੇਖ ਹੁਣ ਇਹਨੇ ਸਪੀਡ ਖਿੱਚੀ, ਦੇਖ ਤੂੰ ਸਪੀਡ ਦੇਖ ਖਿੱਚਦਾ ਹੈ ਨਾ। ਅਤੇ ਹੁਣ ਬਈ ਮਿਸਤਰੀ ਵੀ ਆ ਗਿਆ ਅਤੇ ਮਿਸਤਰੀ ਆ ਕੇ ਅਤੇ ਉਹ ਆਪਦੀ ਪੈਪ ਪੂਪ ਕੱਸੀ ਜਾਂਦਾ ਹੈਗਾ, ਉਹ ਆਪਦੀ ਤਿਆਰੀ ਕਰੀ ਜਾਂਦਾ ਹੈਗਾ ਮਿਸਤਰੀ। ਆ ਦੇਖੋ ਉੱਧਰੋਂ ਚਾਹ ਬਣੀ ਪਈ ਹੈ ਮਿਸਤਰੀਆਂ ਦੀ ਅਤੇ ਉੱਧਰੋਂ ਤਿਆਰੀ ਹੋਈ ਪਈ ਹੈ ਅਤੇ ਉੱਧਰੋਂ ਦੇਖੀ ਨਾ ਆਪਣੇ ਉਹ ਆ ਗਿਆ ਏਸੀ ਵਾਲਾ ਕਾਹਨੂੰ ਆ ਗਿਆ, ਉਹ ਆ ਗਿਆ ਕੂੜੇ ਕਚਰੇ ਵਾਲਾ ਆ ਗਿਆ।
ਏਸੀ ਵਾਲਾ, ਕੂੜੇ ਵਾਲਾ।
ਕਚਰੇ ਵਾਲੇ ਨੂੰ ਹੁਣ ਕਚਰਾ ਪਾ ਕੇ ਉਰੇ ਨਹੀਂ ਇਹ ਤਾਂ ਮਰ ਜਾਣਾ, ਫੇਰ ਭੱਜ ਜਾਂਦਾ, ਕਦੇ ਤਾਂ ਆਉਂਦਾ ਹੀ ਤੀਜੇ ਦਿਨ ਹੈ। ਬਹੁਤ ਇਹਨੂੰ ਲੜੀਦਾ ਵੀ ਭਾਈ ਤੂੰ ਆ ਜਾ ਕਰ ਇੱਥੇ, ਕਚਰਾ ਇਕੱਠਾ ਕਰ ਦਿੰਦੇ ਨੇ ਜਵਾਕ। ਲਓ ਜੀ ਕਚਰੇ ਵਾਲਾ ਕਚਰਾ ਆ ਗਿਆ। ਮੈਨੂੰ ਕਹਿੰਦਾ ਆਂਟੀ ਕੀ ਗੱਲ ਹੈ, ਕੋਈ ਗਲਤੀ ਹੋ ਗਈ ਮੇਰੇ ਤੋਂ, ਤੁਸੀਂ ਵੀਡੀਓ ਬਣਾਈ ਜਾਂਦੇ ਆ। ਮੈਂ ਕਿਹਾ ਹੋਰ ਭਾਈ ਤੇਰੀ ਵੀਡੀਓ ਬਣਾਈਏ। ਆ ਦੇਖੋ ਹੁਣ ਵਿਚਾਰਾ ਪੁੱਛਦਾ, ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾਈ ਜਾਂਦੇ ਹੋ। ਅਤੇ ਲਓ ਜੀ ਆਪਾਂ ਹੁਣ ਉਹ ਕਚਰਾ ਜਿਹਾ ਪਾਤਾ ਅਤੇ ਹੁਣ ਆਪਣਾ ਇੱਧਰੋਂ ਟੈਨਸ਼ਨ ਹੋ ਗਈ ਫਰੀ। ਦੂਜੇ ਪਾਸੇ ਭਾਈ ਹੁਣ ਇਹਨਾਂ ਦਾ ਕੈਂਪਰ ਜਾਂ ਪਾਣੀ ਦਾ ਭਰ ਕੇ ਦੇਣਾ ਹੈਗਾ ਮਿਸਤਰੀਆਂ ਨੂੰ ਅਤੇ ਬਰਫ਼ ਪਾ ਦਿਆਂਗੇ। ਬਰਫ਼ ਪਾ ਕੇ ਅਤੇ ਆਪਾਂ ਫਿਰ ਬੇਫਿਕਰ ਹੋ ਜਾਂਗੇ, ਕਿਉਂਕਿ ਇਹਨਾਂ ਨੂੰ ਕਹਿ ਦਿਆਂਗੇ ਵੀ ਲੈ ਜਾਓ ਭਾਈ ਚੱਕ ਕੇ ਆਪਦਾ ਆਹ ਜਿਹੜਾ ਪਾਣੀ ਪੀਣਾ ਉੱਥੇ ਆਪਦੇ ਗਲਾਸ ਰੱਖੋ, ਵਾਰੀ ਵਾਰੀ ਸਾਤੋਂ ਪਾਣੀ ਨਾ ਮੰਗਿਓ ਅਤੇ ਤੁਸੀਂ ਆਪਦਾ ਬੇਫਿਕਰ ਹੋ ਕੇ ਅਤੇ ਉੱਤੇ ਜਿਹੜਾ ਕੁਛ ਬਣਾਉਣਾ ਬਣਾਈ ਚੱਲੋ। ਅਤੇ ਆਹ ਪਾਣੀ ਦਾ ਆਪਾਂ ਭਰਤਾ ਜੀ ਆਰ ਓ ਦੇ ਵਿੱਚੋਂ ਭਰ ਕੇ ਰੱਖਤਾ ਅਤੇ ਹੁਣ ਉਹ ਲੈ ਜਾਣਗੇ ਚੱਕ ਕੇ। ਅਤੇ ਉਹ ਮੁੰਡਾ ਹੁਣ ਆਊਗਾ ਅਤੇ ਉਹ ਆਪਦਾ ਉਹ ਲੈ ਜੂ। ਆਹ ਦੇਖੋ ਦੂਜਾ ਮੁੰਡਾ ਆਇਆ ਜੀ ਅਤੇ ਉਹਨੇ ਫਟਾਫਟ ਚੱਕਿਆ ਜੀ ਕੈਂਪਰ ਅਤੇ ਕੈਂਪਰ ਲੈ ਗਿਆ ਉੱਤੇ ਅਤੇ ਨਾਲ ਚੱਕਿਆ ਜੀ ਆਪਣੇ ਗਲਾਸ ਅਤੇ ਇਹਨਾਂ ਨੇ ਉੱਪਰ ਰੱਖ ਲਿਆ। ਅਤੇ ਆਹ ਦੇਖੋ ਜੀ ਮਿਸਤਰੀ ਆ ਅਤੇ ਦੋ ਮੁੰਡੇ ਇਹ ਨੇ ਲੱਗੇ ਪਏ ਨੇ। ਤੂੰ ਕਾਹਤੋਂ ਖੂੰ ਖੂੰ ਕਰੀ ਜਾਂਦਾ, ਤੈਨੂੰ ਕੀ ਹੋ ਗਿਆ?
ਖੰਘ ਲੱਗੀ ਪਈ।
ਚਲੋ ਜੀ ਠੀਕ ਹੈ ਜੀ, ਜਿੱਦੇ ਆਪਾਂ ਕਮਰਾ ਪਾਇਆ ਉਹਦੇ ਫਿਰ ਦਿਖਾਵਾਂਗੇ। ਓਕੇ ਜੀ, ਬਾਏ।